ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਲਹਿਰਾ ਸੌਂਦਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਬਾਈ ਨਿੱਕੇ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਆ। ਪਹਿਲਾਂ ਵੀ ਬਾਈ ਦੇ ਘਰੋਂ ਕਾਫੀ ਆਪਾਂ ਵੀਡੀਓ ਪਾਈਆਂ ਸੀ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ ਚਾਰ ਨਗ। ਚਾਰਾਂ ਦੀ ਜਿਹੜੀ ਵੱਖਰੋ ਵੱਖਰੀ ਡਿਟੇਲ ਆ, ਪੂਰੀ ਜਾਣਕਾਰੀ ਆਪਾਂ ਲਵਾਂਗੇ ਬਾਈ ਤੋਂ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ, ਜਿਹਦੇ ਵਿੱਚੋਂ ਦੋ ਜਿਹੜੀਆਂ ਗਾਵਾਂ ਦਿਖਾ ਰਹੇ ਜੀ ਮਿੱਤਰੋ, ਦੋਨੇ ਤੋਕੜਾਂ ਨੇ ਤੇ ਉਹਨਾਂ ਦੀਆਂ ਦੋਨੇ ਬੱਚੀਆਂ ਨੇ। ਪਹਿਲਾਂ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ, ਫਿਰ ਕੱਲਾ ਕੱਲਾ ਪਸ਼ੂ ਨਾਲੇ ਤੋਰ ਕੇ ਦਿਖਾਵਾਂਗੇ, ਪੂਰੀ ਜਾਣਕਾਰੀ ਤੁਹਾਡੇ ਨਾਲ ਕਰਾਂਗੇ ਸਾਂਝੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ।
ਕੀ ਹਾਲ ਚਾਲ ਆ ਜੀ?
ਵਧੀਆ ਜੀ।
ਵਧੀਆ ਜੀ।
ਹਾਂਜੀ ਹਾਂਜੀ।
ਅੱਜ ਆਪਣੇ ਕੋਲ ਚਾਰ ਨਗ ਆ ਹਨਾ?
ਹਾਂਜੀ।
ਸਭ ਤੋਂ ਪਹਿਲਾਂ ਜੇ ਆਪਾਂ ਜਰਸੀ ਦੀ ਗੱਲ ਕਰੀਏ, ਸੂਆ ਕਿਹੜਾ ਜੀ ਇਹਦਾ ਪਹਿਲਾਂ?
ਸੂਆ ਦੂਜਾ ਡਾਕਟਰ।
ਦੂਜਾ ਸੂਆ ਸੂਈ ਵੀ ਆ।
ਹਾਂ।
ਠੀਕ ਹੈ। ਦੁੱਧ ਕਿੰਨਾ ਕੁ ਹੋਊਗਾ?
ਦੁੱਧ ਸੱਤ ਕਿਲੋ ਆ।
ਠੀਕ ਹੈ।
ਟੀਕਾ ਲਾਇਆ ਨਹੀਂ, ਲਿਆ ਨਹੀਂ ਅਜੇ।
ਟੀਕਾ ਹਜੇ ਲਿਆ ਨਹੀਂ। ਦੁੱਧ ਸੱਤ ਕਿਲੋ, ਥਣ ਲੇਵੇ ਦੀ ਮਿੱਤਰੋ ਸਾਫ਼ ਹੈ। ਪੰਜਾਬ ਵਾਲੀ ਆਪਾਂ ਜਰਸੀ ਕਹਾਂਗੇ ਕਿਉਂਕਿ ਕੱਦ ਕਾਠ ਸੋਹਣਾ ਹੈ ਹਿਮਾਚਲ ਵਾਲੀ ਜਰਸੀ ਨਾਲੋਂ।
ਸੋਲਾਂ ਲੀਟਰ ਤਾਜੀ ਦਾ ਜਿਹਦਾ।
ਸੋਲਾਂ ਲੀਟਰ ਸੀ ਤਾਜੀ ਦਾ, ਹੁਣ ਸੱਤ ਲੀਟਰ ਹੈ।
ਹਾਂ। ਹਾਂ, ਦੂਜੇ ਸੂਏ ਆ।
ਹਾਂ, ਦੋਨੇ ਟਾਈਮ ਮਿਲਦੀ ਆ।
ਸੱਤ ਲੀਟਰ ਦੋਨੇ ਟਾਈਮ ਮਿਲਦੀ ਆ।
ਠੀਕ ਹੈ।
ਮਸ਼ੀਨ ਤੇ ਵੀ ਲੱਗਦੀ ਆ ਤੇ ਹੱਥੀਂ ਵੀ।
ਟੀਕਾ ਬਣ ਭਰਿਆ ਨਹੀਂ?
ਟੀਕਾ ਭਰਿਆ ਨਹੀਂ।
ਓਕੇ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਤੋਰੋ ਜੀ, ਫੇਰ ਬਾਈ ਦੇ ਨਾਲ ਗੱਲਬਾਤ ਕਰਾਂਗੇ, ਕੱਲਾ ਕੱਲਾ ਨਗ ਦਿਖਾਵਾਂਗੇ। ਤੇ ਕਾਫੀ ਜਿਹੜੇ ਦੋਸਤ ਮਿੱਤਰਾਂ ਦੇ ਫੋਨ ਆ ਰਹੇ ਸੀ ਵੀ ਜਰਸੀ ਜ਼ਰੂਰ ਦਿਖਾਓ, ਸਾਹੀਵਾਲ ਜ਼ਰੂਰ ਦਿਖਾਓ।
ਇੱਧਰ ਤੋੜ ਦੇ ਓਏ।
ਇਹ ਮਿੱਤਰੋ ਫੇਰ ਆਪਾਂ ਕਹਿੰਦੇ ਵੀ ਦੋਨੇ ਤੋਕੜਾਂ ਨੇ ਤੇ ਦੋਨੇ ਉਹਨਾਂ ਦੀਆਂ ਬੱਚੀਆਂ ਨੇ। ਤੋਰੋ ਜੀ। ਕੱਦ ਕੁਆਲਿਟੀ, ਫੇਸ ਬਹੁਤ ਚੰਗਾ, ਹਵਾਨਾ ਬਹੁਤ ਸੋਹਣਾ, ਥਣ ਕੱਲਾ ਕੱਲਾ ਮਿੱਤਰੋ ਤੇ ਦੁੱਧ ਸੱਤ ਕਿਲੋ ਆ। ਮੋੜ ਮੋੜ ਲਈ ਬਸ, ਮੋੜ। ਕੋਈ ਨਹੀਂ, ਕੋਈ ਨਹੀਂ, ਕੋਈ ਨੀ, ਕੋਈ ਗੱਲ ਨਹੀਂ, ਜਾਣਾ ਇਹਨੇ ਕਿੱਧਰ ਹੈ। ਬੱਚੀਆਂ ਦੇ ਮੁੱਲ ਦਾ ਮਿੱਤਰੋ ਇਹਦਾ ਰੇਟ ਹੈ, ਉਨੇ ਰੁਪਈਆਂ ਦੀ ਬੱਚੀ ਆਉਂਦੀ ਆ ਜਰਸੀ ਤੇ ਉਨੇ ਹੀ ਮਿੱਤਰੋ ਇਹਦਾ ਰੇਟ ਹੈ। ਨਾਲੇ ਦੁੱਧ ਵੀ ਦੇਊਗੀ ਤੇ ਨਾਲੇ ਮੂਹਰੇ ਰਲ ਕੇ ਤੇ ਗਾਹਾਂ ਨੂੰ ਤਿਆਰ ਵੀ ਚੰਗੀ ਹੋਊਗੀ। ਠੀਕ ਆ। ਕੀ ਰੇਟ ਕਰਤਾ ਜੀ ਇਹਦਾ?
ਇਹਦਾ ਦੇਣ ਲੈਣੇ ਡਾਕਟਰ ਪੱਚੀ ਹਜ਼ਾਰ। ਹਾਂ ਨਹੀਂ ਹਾਂ ਨਹੀਂ ਆ ਬਸ।
ਦੇਣ ਲੈਣ ਬੱਚੀ। ਓਕੇ ਓਕੇ ਓਕੇ, ਠੀਕ ਹੈ। ਹੁਣ ਆ ਗਈ ਸਾਹੀਵਾਲ। ਸਾਹੀਵਾਲ ਦਾ ਕਿਹੜਾ ਸੂਆ ਜੀ?
ਇਹਦਾ ਡਾਕਟਰ ਤੀਜਾ ਸੂਆ ਗਾ, ਚੌਥੇ ਨੂੰ ਗੱਭਣ ਆ, ਚੌਥੇ ਨੂੰ ਟੀਕਾ ਲਾਇਆ ਵਾ ਮਹੀਨੇ ਦੀ।
ਤੀਜਾ ਸੂਆ, ਸੂਈ ਵੀ ਆ। ਮਹੀਨੇ ਦੀ ਆ, ਟੀਕਾ ਲੱਗਿਆ ਵਾ, ਰਹੀ ਨਾ ਰਹੀ?
ਹਾਂ, ਉਹ ਆਪਾਂ ਕੁਝ ਕਹਿ ਨਹੀਂ ਸਕਦੇ, ਮਹੀਨਾ ਹੋ ਗਿਆ ਟੀਕਾ ਲੱਗੇ।
ਠੀਕ ਹੈ। ਓਕੇ। ਥਣ ਮੋਟਾ ਜੀ, ਫੇਸ ਕੁਆਲਿਟੀ ਇਹਦੀ ਵੀ ਚੰਗੀ, ਤੀਜੇ ਸੂਏ ਸੂਈ ਵੀ ਹੈ। ਇਹ ਵੀ ਤੋਰ ਦਿਓ ਜੀ। ਇਹਦੇ ਥੱਲੇ ਦੁੱਧ ਕਿੰਨਾ ਕੁ ਜੀ?
ਇਹਦੇ ਥੱਲੇ ਵੀ ਸੱਤ ਕਿਲੋ ਦੁੱਧ ਆ।
ਬੱਚਾ?
ਬੱਚਾ ਬੱਚਾ ਇਹਦੇ ਮਗਰ ਬੱਚੇ ਦੀ ਮਿਲਦੀ ਆ, ਨਾਲ ਲੈ ਕੇ ਜਾਣਾ।
ਮਗਰ ਬੱਚੇ ਤੇ ਮਿਲੂ, ਨਾਲ ਲੈ ਕੇ ਜਾਣਾ ਪਊ। ਓਕੇ ਓਕੇ ਓਕੇ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਦੀ ਇਹ ਵੀ, ਹਾਂਜੀ
ਤਾਜੀ ਦਾ ਤਾਜੀ ਦਾ ਉੱਨੀ ਲੀਟਰ ਦੁੱਧ ਸੀ ਇਹਦਾ।
ਠੀਕ ਹੈ। ਤੇ ਫੈਂਟ ਫੂੰਟ ਕਿਵੇਂ ਆ?
ਫੈਟ ਫੂਟ ਪੂਰੀ ਵਧੀਆ। ਇਹਦਾ ਉੱਨੀ ਲੀਟਰ ਸੀ ਤਾਜੀ ਦਾ, ਜਰਸੀ ਦਾ ਸੋਲਾਂ ਲੀਟਰ ਸੀ।
ਓਕੇ।
ਸੋ ਜਿਹੜੇ ਆ ਇਧਰ ਹੀ ਤੋਰ ਦਿਓ ਜੀ, ਜਿਹੜੇ ਵੀ ਵੀਰ ਭਰਾ ਨੂੰ ਲੋੜ ਹੈ, ਕਿਉਂਕਿ ਫਿਰ ਆਪਾਂ ਕਹਿੰਦੇ ਵੀ ਜਿਹੜੇ ਮੁੱਲ ਆ ਇਹ ਮਿੱਤਰੋ ਨਾਰਮਲ ਮੁੱਲ ਹੈ, ਤੇ ਨਾਲੇ ਤਾਂ ਮਿੱਤਰੋ ਦੁੱਧ ਦੇਣਗੀਆਂ, ਨਾਲੇ ਅਗਲੇ ਸੂਏ ਦੀ ਖਾਤਰ ਇਹ ਰਲਣਗੀਆਂ, ਚਾਰ ਰੁਪਈਏ ਦੇ ਕੇ ਜਾਣਗੀਆਂ ਜੇ ਤੱਕ ਚੰਗੀ ਤਰ੍ਹਾਂ ਤੁਸੀਂ ਸੰਭਾਈ ਕਰੋਗੇ। ਤੋਰ ਵਧੀਆ ਜੀ। ਤੇ ਸਾਹੀਵਾਲ ਤੇ ਜਿਹੜੀ ਜਰਸੀ ਨਸਲ ਆ ਮਿੱਤਰੋ, ਮੋੜ ਜੀ, ਦੋਨੇ ਇਹ ਗਾਵਾਂ ਮਿੱਤਰੋ ਗਰਮੀ ਝੱਲਣ ਵਾਲੀਆਂ ਨੇ। ਗਰਮੀ ਦਾ ਜਿਹੜਾ ਮੌਸਮ ਹੈ ਤੇ ਸਹਿਣ ਕਰਦੀਆਂ ਨੇ, ਛੇਤੀ ਛੇਤੀ ਰਿਪੀਟ ਵੀ ਨਹੀਂ ਹੁੰਦੀਆਂ। ਤੇ ਰੇਟ ਦੀ ਵੀ ਆਪਾਂ ਬਾਈ ਤੋਂ ਜਾਣਕਾਰੀ ਲਵਾਂਗੇ। ਰੇਟ ਕੀ ਕਰਤਾ ਜੀ ਉਹਦਾ ਫਿਰ?
ਰੇਟ ਇਹਦਾ ਵੀ ਪੱਚੀ ਹਜ਼ਾਰ ਹੀ ਆ ਡਾਕਟਰ।
ਪੱਚੀ ਪੱਚੀ।
ਦੋਨਾਂ ਗਾਈਆਂ ਦਾ ਪੱਚੀ।
ਓਕੇ। ਤੇ ਚੌਥੇ ਦੀ ਮੰਨ ਲਾ ਗੱਭਣ ਹੈ,
ਗੱਭਣ ਨਹੀਂ ਹੈਗੀ, ਚਾਰ ਮਹੀਨੇ ਦਾ ਚੈੱਕ ਵੀ ਨਹੀਂ ਹੋਣਾ।
ਟੀਕਾ ਭਰਿਆ ਵਾ? ਓਕੇ, ਠੀਕ ਹੈ। ਹੁਣ ਆ ਗਈ ਆਪਾਂ ਬੱਚੀ ਦੀ ਗੱਲ ਕਰੀਏ ਹਨਾ, ਜਰਸੀ ਦੀ।
ਹਾਂ,
ਫੇਸ ਕੁਆਲਿਟੀ ਮਿੱਤਰੋ ਬਹੁਤ ਚੰਗੀ, ਕੱਦ ਕਾਠ ਵੀ ਸੋਹਣਾ ਤੇ ਸਰੀਰ ਦੀ ਬਣਤਰ ਵੀ ਚੰਗੀ ਹੈ ਤੇ
ਝੋਲੀ ਝਾਲੀ ਇੱਕ ਨੰਬਰ ਆ ਜੀ।
ਠੀਕ ਹੈ। ਹੁਣ ਹੀ ਪਤਾ ਲੱਗਦਾ ਹਨਾ, ਐ ਲੱਗਦਾ ਵੀ ਮਹੀਨੇ ਦੀ ਗੱਭਣ ਆਉਂਦੀ ਹੈ ਹਨਾ। ਠੀਕ ਹੈ। ਹੁਣ ਇਹਦਾ ਕੀ ਰੇਟ ਕਰਤਾ ਜੀ?
ਇਹਦਾ ਡਾਕਟਰ ਬਾਈ ਹਜ਼ਾਰ ਮੁੱਲ ਆ।
ਬਾਈ ਹਜ਼ਾਰ।
ਅੱਠ ਮਹੀਨਿਆਂ ਦੀ ਉਮਰ ਆ,
ਕੱਦ ਬਹੁਤ ਕਰ ਗਈ ਅੱਠ ਮਹੀਨੇ ਦੇ ਹਿਸਾਬ ਨਾਲ ਹਨਾ।
ਅੱਠ ਮਹੀਨਿਆਂ ਦੀ ਹੈ।
ਓਕੇ, ਮਾਂ ਦੇ ਹਿਸਾਬ ਨਾਲ ਕੱਦ ਆ ਹਨਾ। ਤੇ ਟੀਕੇ ਕਿਹੜੇ ਦੀ ਆ ਜੀ?
ਠੀਕ ਆ ਡਾਕਟਰ, ਬੱਚੀ ਘਰ ਦੀ ਆ, ਇਸੀ ਗਾਂ ਦੀ ਬੱਚੀ ਆ, ਪਰ ਇਹਦਾ ਟੀਕਾ ਧਿਆਨ ਚ ਨਹੀਂ, ਘਰੇ ਲਿਖਿਆ ਪਿਆ ਹੋਇਆ ਦੱਸ ਵੀ ਦੇਵਾਂਗੇ।
ਹਾਂ, ਠੀਕ ਹੈ, ਓਕੇ,
ਹਾਂ, ਯਾਦ ਨਹੀਂ ਹੁਣ, ਪਹਿਲਾਂ ਯਾਦ ਸੀਗਾ।
ਠੀਕ ਹੈ। ਮੁੱਲ ਇਹਦਾ ਬਾਈ ਹਜ਼ਾਰ।
ਮੁੱਲ ਇਹਦਾ ਬਾਈ ਹੈ।
ਹੁਣ ਆ ਗਈ, ਚਲ ਤੋਰ ਕੇ ਦਾ ਕੀ ਕੀ ਦਿਖਾਉਣਗੇ, ਭੱਜ ਜਾਣਗੀਆਂ, ਕਈ ਵਾਰ ਜਾਨਵਰ ਖਿੱਚ ਕੇ ਲੈ ਜਾਂਦਾ। ਆ ਗਈ ਸਾਹੀਵਾਲ ਦੀ ਹੈ ਨਾ, ਇਹਦਾ ਕੀ?
ਇਹ ਡਾਕਟਰ ਡੇਢ ਸਾਲ ਦੀ ਆ, ਇਹ ਇਹਦੀ ਆ।
ਇਹ ਇਹਦੀ ਆ, ਉਹ ਪਰਲੇ ਦੀ ਆ।
ਹਾਂ, ਇਹਦੀ ਮਾਂ ਦਾ ਉੱਨੀ ਲੀਟਰ ਦਾ ਦੁੱਧ ਆ,
ਠੀਕ ਹੈ। ਉਮਰ ਡੇਢ ਸਾਲ।
ਉਮਰ ਡੇਢ ਸਾਲ ਹੈ।
ਮੁੱਲ ਕੀ ਕਰਤਾ ਜੀ?
ਮੁੱਲ ਇਹਦਾ ਸਤਾਰਾਂ ਹਜ਼ਾਰ।
ਸਤਾਰਾਂ ਹਜ਼ਾਰ। ਮਾਨਤਾਨ
ਮਾਨਤਾਨ ਹੋ ਜਾਊਗਾ, ਮਾਨਤਾਨ ਹੀ ਹੋਊਗਾ, ਮਾਨਤਾਨ ਹੀ ਹੋਊਗਾ।
ਕੱਲਾ ਮਾਨਤਾਨ ਹੀ ਹੋਊ, ਹਾਂ, ਜੇ ਕੋਈ ਸ਼ੇਅਰ ਕਰਕੇ ਆਊਗਾ।
ਜਿਹੜਾ ਤੁਹਾਡੇ ਸ਼ੇਅਰ ਕਰਕੇ ਆ ਗਿਆ ਉਹਦਾ ਮਾਨਤਾਨ ਫੁੱਲ ਕਰਦਾ।
ਓਕੇ ਓਕੇ ਓਕੇ, ਠੀਕ ਹੈ। ਤੇ ਫੋਨ ਨੰਬਰ ਜੀ ਆਪਣਾ?
ਛਿਆਸੀ ਨੌ ਸੌ ਪਚਾਨਵੇਂ ਛੱਤੀ ਤਿੰਨ ਇਕਿਆਸੀ।
ਛਿਆਸੀ ਨੌ ਪਚਾਨਵੇਂ ਸੱਤੀ ਤਿੰਨ ਇਕਿਆਸੀ। ਸੋ ਜਿਹੜੇ ਵੀ ਵੀਰ ਨੂੰ ਚਾਰੇ ਨਗਾਂ ਦੇ ਵਿੱਚੋਂ ਮਿੱਤਰੋ ਲੋੜ ਹੋਵੇ, ਆਹ ਦੋ ਤਿੰਨ ਮਹੀਨਿਆਂ ਤੇ ਟੀਕਾ ਲੈਣ ਵਾਲੀ ਆ।
ਇਹ ਤਾਰਾਂ ਦੇਗੀ ਡਾਕਟਰ ਇੱਕ
ਓਕੇ ਓਕੇ, ਠੀਕ ਹੈ। ਤੇ ਆਹ ਮਿੱਤਰੋ ਚਾਰ ਪੰਜ ਮਹੀਨਿਆਂ ਤੇ ਟੀਕਾ ਲੈਣ ਵਾਲੀ ਆ, ਜਿਹੜੇ ਹਿਸਾਬ ਨਾਲ ਜਿਵੇਂ ਬਾਈ ਕਹਿੰਦਾ ਵੀ ਅੱਠ ਮਹੀਨਿਆਂ ਦੀ ਆ। ਕੱਦ ਮਿੱਤਰੋ ਫੁੱਲ ਕਰਿਆ ਵਾ, ਦੋਨੇ ਖੀਰੀਆਂ ਨੇ ਤੇ ਮੂਹਰੇ ਮਿੱਤਰੋ ਇਹ ਦੋਨੇ ਤਿਆਰ ਹੋਣਗੀਆਂ, ਚੰਗੀਆਂ ਹੋਣਗੀਆਂ। ਸੋ ਧੰਨਵਾਦ ਕਰਦੇ ਆ ਭਰਾ, ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ। ਇਹਦੇ ਥੋੜੇ ਥਾਣਾ ਇਹਦੇ ਬੱਟ ਜੇ ਆ ਹਨਾ,
ਹਾਂ, ਇਹਨਾਂ ਦਾ ਮਾਂ ਵਾਂਗੂ ਆ।
ਹਾਂ ਮਾਂਗੂ ਆ ਬੱਟ ਹਨਾ। ਠੀਕ ਹੈ, ਧੰਨਵਾਦ ਜੀ।